ਕਾਨੜਾ ਮਹੱਲਾ ਪੰਜਵਾ। ਐਸੀ ਕੌਣ ਵਿਦੇ ਦਰਸ਼ਨ ਪਰਸਨਾ, ਵਿਦੇ ਪੋਲਾ ਬੋਲਣਾ ਹੈ। ਰਹਾਉ। ਆਸ ਪਿਆਸ ਸਫਲ ਮੂਰਤ ਉਮਗ ਹੀਓ ਤਰਸਨਾ। ਉਮਗ ਪੋਲਾ ਹੀ ਬੋਲਣਾ, ਉਮਗ ਨਹੀਂ ਕਹਿਣਾ, ਉਮਗ ਹੀਓ ਤਰਸਨਾ। ਦੀਨ ਲੀਨ ਪਿਆਸ ਮੀਨ ਸੰਤਨਾ ਹਰ ਸੰਤਨਾ, ਹਰ ਸੰਤਨਾ ਕੀ ਰੇਨ। ਇਹ ਕੀ ਪਦ ਤੇ ਵਿਸਰਾਮ ਲਾਉਣਾ ਹੈ। ਹੀਓ ਅਰਪ ਦੇਨ ਪ੍ਰਭ ਭਏ ਹੈ ਕਿਰਪੇਨ। ਮਾਨ ਮੋਹ ਤਿਆਗ ਛੋਡਿਓ ਤਉ ਨਾਨਕ ਹਰ ਜੀਉ ਭੇਟਨਾ।
ਕਾਨੜਾ ਮਹੱਲਾ ਪੰਜਵਾ। ਰੰਗਾ ਰੰਗ ਰੰਗਨ ਕੇ ਰੰਗਾ, ਕੀਟ ਹਸਤ ਪੂਰਨ ਸਭ ਸੰਗਾ। ਰਹਾਉ। ਬਰਤ ਨੇਮ ਤੀਰ ਬਰਤ ਨੇਮ ਤੀਰਥ ਸਹਿਤ ਗੰਗਾ, ਜਾਲ ਹੇਵਤ ਭੂਖ ਆਰ ਨੰਗਾ। ਪੂਜਾ ਚਾਰ ਕਰਤ ਮੇਲੰਗਾ, ਚੱਕਰ ਕਰਮ ਤਿਲਕ ਖਾਟੰਗਾ। ਦਰਸ਼ਨ ਭੇਟੇ ਦਰਸ਼ਨ ਭੇਟੇ ਬਿਨ ਸਤ ਸੰਗਾ, ਹਾਠ ਨਿਗ੍ਰਹਿ ਆਤ ਰਹਿਤ ਬਿਟੰਗਾ।
ਬਿਨ। ਹਾਂ, ਨਿਗ੍ਰਹਿ ਇਹ ਕਸ ਕੇ ਬੋਲਣਾ ਹੈ, ਹਾਠ ਪੋਲਾ ਬੋਲਣਾ ਹੈ। ਹਾਠ ਨਿਗ੍ਰਹਿ ਆਤ ਰਹਿਤ ਬਿਟੰਗਾ।
ਹਉ ਰੋਗ ਵਿਆਪੈ ਚੁੱਕੈ ਨ ਭੰਗਾ, ਕਾਮ ਕ੍ਰੋਧ ਆਤ ਤ੍ਰਿਸ਼ਨ ਕਾਮ ਕ੍ਰੋਧ ਆਤ ਤ੍ਰਿਸ਼ਨ
ਇਹ ਕ੍ਰੋਧ ਤੇ ਲਾ ਦੋ। ਕਾਮ ਕ੍ਰੋਧ ਆਤ ਤ੍ਰਿਸ਼ਨ ਜਰੰਗਾ।
ਕਾਮ ਕ੍ਰੋਧ ਆਤ ਤ੍ਰਿਸ਼ਨ ਜਰੰਗਾ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਹਾਂ, ਇਹ ਨਾਨਕ ਪਦ ਤੇ ਵਿਸਰਾਮ ਹੈ। ਸੋ ਮੁਕਤ ਨਾਨਕ ਜਿਸ ਸਤਿਗੁਰ ਚੰਗਾ।
ਕਾਨੜਾ ਮਹੱਲਾ ਪੰਜਵਾ ਘਰ ਸਤਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤੇਖ ਬੂਝ ਗਈ ਗਈ ਮਿਲ ਸਾਧ ਜਨਾ।
ਹਾਂ, ਤੇਖ ਬੂਝ ਗਈ, ਇੱਥੇ ਵਿਸਰਾਮ। ਗਈ ਮਿਲ ਸਾਧ ਜਨਾ, ਗਈ ਪਦ ਤੇ ਯਮਕ ਲਾ ਦੇਣੀ ਹੈ।
ਪੰਚ ਭਾਗੇ ਚੋਰ ਸਹਜੇ ਸੁਖੈਨੋ, ਹਰੇ ਗੁਣ ਗਾਵਤੀ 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 ਦਰਸ ਪਿਆਰ।
ਵਿਸਰਾਮ ਤੇ ਰੁਕਣਾ ਹੈ। ਪੰਚ ਭਾਗੇ ਚੋਰ ਸਹਜੇ ਸੁਖੈਨੋ, ਇੱਥੇ ਵਿਸਰਾਮ ਹੈ। ਹਰੇ ਗੁਣ ਗਾਵਤੀ ਗਾਵਤੀ, ਇੱਥੇ ਠਮਕ, ਗਾਵਤੀ ਦਰਸ ਪਿਆਰ।
ਰਹਾਉ। ਜੈਸੀ ਕਰੀ ਪ੍ਰਭ ਮੋ ਸਿਓ ਮੋ ਸਿਓ, ਐਸੀ ਹਉ ਕੈਸੇ ਕਰੋ।
ਜੈਸੀ ਕਰੀ ਪ੍ਰਭ ਮੋ ਸਿਓ ਮੋ ਸਿਓ, ਇੱਥੇ ਵਿਸਰਾਮ। ਐਸੀ ਹੋ ਕੈਸੇ ਕਰੋ।
ਈਓ ਤੁਮਾਰੇ ਬਾਲ ਬਲੇ ਬਾਲ ਬਲੇ ਬਾਲ ਗਈ।
ਹੀਓ ਤੁਮਾਰੇ ਬਲ ਬਲੇ, ਇੱਥੇ ਹੀ ਵਿਸਰਾਮ ਹੈ। ਬਲ ਬਲੇ ਬਲ ਗਈ।
ਪਹਿਲੇ ਪੈ ਸੰਤ ਪਾਏ, ਧਿਆਇ ਧਿਆਇ ਪ੍ਰੀਤ ਲਾਇ।
ਇਹ ਪਾਏ ਪਦ ਤੇ ਵਿਸਰਾਮ ਹੈ। ਪਹਿਲੇ ਪੈ ਸੰਤ ਪਾਏ, ਧਿਆਏ ਧਿਆਏ ਪ੍ਰੀਤ ਲਾਏ।
ਪ੍ਰਾਨ ਥਾਨ ਤੇਰੋ ਕੇਹਰੋ।
ਇਹ ਪ੍ਰਾਨ ਨਹੀਂ ਹੈ, ਪ੍ਰਭ ਹੈ ਪਦ।
ਪ੍ਰਭ ਥਾਨ ਤੇਰੋ ਕੇਹਰੋ, ਜਿਤ ਜੰਤਨ ਕਰ ਵਿਚਾਰ।
ਪ੍ਰਭ ਵਿਚਾਰ ਇਕੱਠਾ ਹੀ ਪਾਠ ਹੈ। ਪ੍ਰਭ ਥਾਨ ਤੇਰੋ ਕਿਹਰੋ, ਇੱਥੇ ਵਿਸਰਾਮ। ਜਿਤ ਜੰਤਨ ਕਰ ਵਿਚਾਰ।
ਅਨਕ ਦਾਸ ਕੀਰਤ ਕਰਹਿ ਤੁਹਾਰੀ।
ਅਨਿਕ ਅਨਿਕ ਦਾਸ ਕੀਰਤ ਕਰਹਿ ਤੁਹਾਰੀ।
ਸੋਈ ਮਿਲਿਓ ਜੋ ਭਾਵਤੋ।
ਸੋਈ ਮਿਲਿਓ ਜੋ ਭਾਵ ਤੋ, ਇੱਥੇ ਵਿਸਰਾਮ ਹੈ।
ਜਨ ਨਾਨਕ ਠਾਕੁਰ ਰਹਿਓ ਸਮਾਈ।
ਸਮਾਏ। ਜਨ ਨਾਨਕ ਠਾਕੁਰ ਰਹਿਓ ਸਮਾਏ।
ਜਨ ਨਾਨਕ ਠਾਕੁਰ ਰਹਿਓ ਸਮਾਇ, ਏਕ ਤੂ ਹੀ ਤੂ ਹੀ ਤੂ ਹੀ।
ਕਾਨੜਾ ਮਹੱਲਾ ਪੰਜਵਾ ਘਰ ਅੱਠਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਤਿਆਗੀਐ ਗੁਮਾਨ ਮਾਨ ਪੇਖਤਾ ਦਇਆਲ ਲਾਲ। ਹਾਂ ਹਾਂ ਮਨ ਚਰਨ ਰੇਨ। ਤਿਆਗੀਐ ਗੁਮਾਨ ਮਾਨ, ਇੱਥੇ ਠਮਕ। ਪੇਖਤਾ ਦਇਆਲ ਲਾਲ, ਇੱਥੇ ਵਿਸਰਾਮ ਹੈ। ਹਾਂ ਹਾਂ ਮਨ ਚਰਨ ਰੇਨ। ਰਹਾਉ। ਹਰ ਸੰਤ ਮੰਤ ਗੋਪਾਲ ਗਿਆਨ ਧਿਆਨ, ਇਹ ਵਿਸਰਾਮ। ਹਰ ਸੰਤ ਮੰਤ, ਇੱਥੇ ਵਿਸਰਾਮ ਲਾਉਣਾ ਹੈ। ਗੋਪਾਲ ਗਿਆਨ ਧਿਆਨ। ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ। ਦੀਨ ਦਇਆਲ ਮੋਹਨਾ। ਇਹ ਹਿਰਦੈ ਗੋਬਿੰਦ ਗਾਏ, ਚਰਨ ਕਮਲ ਪ੍ਰੀਤ ਲਾਏ, ਇੱਥੇ ਵਿਸਰਾਮ ਹੈ। ਦੀਨ ਦਇਆਲ ਮੋਹਨਾ। ਕਿਰਪਾਲ ਦਇਆ ਮਇਆ ਧਾਰ, ਦਇਆ ਪਦ ਤੇ ਵਿਸਰਾਮ ਲਾਉਣਾ ਹੈ। ਨਾਨਕ ਮਾਗੈ ਨਾਮ ਦਾਨ, ਤਾਜ ਮੋਹ ਭਰਮ ਸਗਲ ਅਭਿਮਾਨ।
ਕਾਨੜਾ ਮਹੱਲਾ ਪੰਜਵਾ।
ਕਾਨੜਾ ਮਹੱਲਾ ਪੰਜਵਾ।
ਕਾਨੜਾ ਮਹੱਲਾ ਪੰਜਵਾ। ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ, ਇੱਥੇ ਵਿਸਰਾਮ ਹੈ, ਯਾਨੀ ਦੋ ਠਮਕਾਂ ਹਨ। ਆਨ ਇੱਥੇ ਯਮਕ ਲਾ ਦੇਣੀ ਹੈ, ਨਹੀਂ ਉਪਾਵ।
ਪ੍ਰਭ ਕਹਿਨ ਮਲਨ ਦਹਿਨ ਲਹਿਨ ਗੁਰ ਮਿਲੇ, ਆਨ ਨਹੀਂ ਉਪਾਉ। ਰਹਾਉ। ਤਟਨ ਖਟਨ ਜਟਨ ਹੋਮਨ।
ਹਾਂਜੀ, ਤਟਨ ਖਟਨ ਜਟਨ ਹੋਮਨ, ਇੱਥੇ ਵਿਸਰਾਮ ਹੈ।
ਨਾਹੀ ਡੰਡ ਧਾਰ ਸੁਆਉ। ਜਤਨ ਭਤ ਜਤਨ ਭਾਂਤਨ ਤਪਨ ਬ੍ਰਹਮਣ, ਅਨਕ ਕਥਨ ਕਥਤੇ ਨਹੀਂ ਥਾਹ ਪਾਈ ਠਾਉ।
ਜਤਨ ਭੰਤਨ ਤਪਨ ਭ੍ਰਮਨ ਅਨਕ ਕਥਨ ਕਥਤੇ, ਇੱਥੇ ਵਿਸਰਾਮ ਹੈ। ਨਹੀਂ ਥਾਹ ਪਾਈ ਠਾਉ, ਦੋ ਠਮਕਾਂ ਹਨ। ਜਤਨ ਭਾਂਤਨ ਇੱਥੇ, ਤਪਨ ਭ੍ਰਮਨ ਇੱਥੇ, ਅਨਕ ਕਥਨ ਕਥਤੇ ਇੱਥੇ ਪੂਰਾ ਵਿਸਰਾਮ ਹੈ। ਨਹੀਂ ਥਾਹ ਪਾਈ ਠਾਉ।
ਸੋਧ ਸਗਰ ਸੋਧਨਾ।
ਸੋਧ ਸਗਰ ਸੋਧਨਾ, ਸੋਧ ਪਦ ਤੇ ਯਮਕ ਲਾ ਕੇ ਬੋਲਣਾ ਹੈ।
ਸੋਧ ਸਗਰ ਸੋਧਨਾ, ਸੁਖ ਨਾਨਕਾ ਭਜ ਨਾਉ।
ਕਾਨੜਾ ਮਹੱਲਾ ਪੰਜਵਾ।
ਗੁਰ ਮਿਲੇ।
ਘਰ ਨਾਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਾਵਨ ਭਗਤ ਬਛਲ।
ਬਚਲ ਬੱਬੇ ਨਾਲ ਹੈ।
ਭੈ ਹਰਨ ਤਾਰਨ ਤਰਨ। ਰਹਾਉ। ਨੈਣ ਤਿਪਤੇ ਦਰਸ ਪੇਖ, ਜਸ ਤੋਖ ਸੁਨਤ ਕਰਨ। ਪ੍ਰਾਨਨਾਥ ਅਨਾਥ ਦਾਤੇ, ਦੀਨ ਗੋਬਿੰਦ ਸਰਨ। ਆਸ ਪੂਰਨ ਦੁਖ ਬਿਨਾਸਨ, ਗਹੀ ਓਟ ਨਾਨਕ ਹਰ ਚਰਨ।
ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਦਇਆਲ ਠਾਕੁਰ ਆਨ ਨਾਹੀ ਜਾਏ। ਪਤਿਤ ਪਾਵਨ ਬਿਰਦ ਸੁਆਮੀ ਉਦਰ ਤੇ ਹਰ ਧਿਆਏ। ਰਹਾਉ। ਸਹਿਸਾਰ ਗਾਰ ਵਿਕਾਰ ਸਾਗਰ ਪਤਿਤ ਮੋਹ ਮਾਨ ਅੰਧ। ਬਿਕਲ ਮਾਇਆ ਸੰਗ ਧੰਦ। ਕਰ ਗਹੇ ਪ੍ਰਭ ਆਪ ਕਾਢਹੁ, ਰਾਖ ਲੇਹੁ ਗੋਬਿੰਦ ਰਾਏ। ਅਨਾਥਾ ਨਾਥ ਸਨਾਥ ਸੰਤਨ।
ਅਨਾਥ।
ਅਨਾਥ ਨਾਥ ਸਨਾਥ ਸੰਤਨ, ਕੋਟ ਪਾਪ ਵਿਨਾਸ਼। ਮਨ ਦਰਸਨੈ ਕੀ ਪਿਆਸ, ਪ੍ਰਭ ਪੂਰਨ ਗੁਣ ਤਾਸ। ਕਿਰਪਾਲ ਦਇਆਲ ਗੋਪਾਲ ਨਾਨਕ, ਹਰ ਰਸਨਾ ਗੁਣ ਗਾਏ।
ਕਾਨੜਾ ਮਹੱਲਾ ਪੰਜਵਾ। ਵਾਰ ਵਾਰੋ ਅਨਿਕ ਡਾਰੋ, ਸੁਖ ਪ੍ਰਿ ਸੁਹਾਗ ਪਲਕ ਰਾਤ।
ਸੁਹਾਗ ਪਦ ਤੇ ਵਿਸਰਾਮ ਲਾਉਣਾ। ਸੁਖ ਪ੍ਰਿਆ ਸੁਹਾਗ ਪਲਕ ਰਾਤ, ਪਿੱਛੇ ਕਿਰਪਾਲ ਦਿਆਲ ਗੋਪਾਲ ਨਾਨਕ ਹਰ ਰਸਨਾ ਗੁਣ ਗਾਏ। ਇਸ ਤਰ੍ਹਾਂ ਹਰ ਪਦ ਤੇ ਥੋੜਾ ਠਹਿਰਾ ਦੇ ਕੇ ਬੋਲਣਾ।
ਰਹਾਉ। ਕਨਿਕ ਮੰਦਰ ਪਾਟ ਸੇਜ ਸਖੀ, ਮੋਹ ਨਾਹਿ ਇਨ ਸਿਉ ਤਾਤ।
ਕਨਿਕ ਮੰਦਰ ਪਾਟ ਸੇਜ ਸਖੀ, ਇੱਥੇ ਵਿਸਰਾਮ ਹੈ। ਮੋਹਿ ਇੱਥੇ ਯਮਕ ਲਾ ਦੇਣੀ ਹੈ। ਨਾਹਿ ਇਨ ਸਿਉ ਤਾਤ।
ਮੁਕਤ ਲਾਲ ਅਨਿਕ ਭੋਗ, ਬਿਨ ਨਾਮ ਨਾਨਕ ਹਾਤ।
ਨਾਨਕ ਹਾਥ ਨਹੀਂ ਬੋਲਣਾ ਹੈ, ਬਿਨ ਨਾਮ ਨਾਨਕ ਹਾਤ।
ਮੁਕਤ ਲਾਲ ਅਨਿਕ ਭੋਗ, ਬਿਨ ਨਾਮ ਨਾਨਕ ਹਾਤ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿ ਸੰਗ ਸੂਖ ਬਿਹਾਤ।
ਰੁਖੋ ਭੋਜਨ ਭੂਮ ਸੈਨ ਸਖੀ, ਇੱਥੇ ਵਿਸਰਾਮ ਹੈ। ਪ੍ਰੈ ਸੰਗ ਸੂਖ ਬਿਹਾਤ। ਕਾਨੜਾ ਮਹੱਲਾ ਪੰਜਵਾ। ਅਹੰ ਤੋਰੋ
ਕਾਨੜਾ ਮਹੱਲਾ ਪੰਜਵਾ। ਅਹੰ ਤੋਰੋ ਮੋਖ ਜੋਰੋ,
ਮੁਖ ਜੋਰੋ।
ਗੁਰ ਗੁਰ ਕਰਤ ਮਨ ਲੋਰੋ, ਪ੍ਰਿ ਪ੍ਰੀਤ ਪਿਆਰੋ ਮੋਰੋ।
ਹੈ ਪ੍ਰੀਤ ਪਦ ਤੇ ਵਿਸਰਾਮ ਲਾਉਣਾ।
ਰਹਾਉ। ਗ੍ਰਹਿ ਸੇਜ ਸੁਹਾਵੀ ਆਗਨ ਚੈਨਾ,
ਹਾਂ, ਇੱਥੇ ਵਿਸਰਾਮ ਹੈ। ਗ੍ਰਹਿ ਸੇਜ ਸੁਹਾਵੀ ਆਗਨ ਚੈਨਾ।
ਤੋਰੋ ਰੀ ਤੋਰੋ ਪੰਚ ਦੂਤਨ ਸਿਓ ਸੰਗ ਤੋਰੋ।
ਹਾਂ, ਤੋਰੋ ਰੀ ਤੋਰੋ ਪੰਚ ਦੂਤਨ ਸਿਓ ਸੰਗ ਤੋਰੋ। ਤੋਰੋ ਰੀ ਤੋਰੋ ਇੱਥੇ ਠਮਕ ਹੈ। ਪੰਚ ਦੂਤਨ ਸਿਓ ਸੰਗ ਤੋਰੋ।
ਗ੍ਰੇਸੇ ਆਗਨ ਚਾਨਾ।
ਹਾਂਜੀ।
ਆਏ ਨਾ ਜਾਏ ਬਸੇ ਨਿਜ ਆਸਣ, ਊਂਦ ਕਮਲ ਬਿਗਸੋਰੋ, ਛੁਟਕੀ ਹਉਮੈ ਸੋਰੋ।
ਹਾਂ, ਬਿਗਸੋਰੋ ਬੋਲਣਾ, ਬਿਗਸੇਰੋ ਨਹੀਂ ਕਹਿਣਾ।
ਗਾਇਓ ਰੀ ਗਾਇਓ ਪ੍ਰਭ ਨਾਨਕ ਗੁਣੀ ਗਹੇਰੋ।
ਹਾਂ, ਗਾਇਓ ਰੀ ਗਾਇਓ, ਇੱਥੇ ਵਿਸਰਾਮ। ਪ੍ਰਭ ਨਾਨਕ ਗੁਣੀ ਗਹੇਰੋ। ਕਾਨੜਾ ਮਹੱਲਾ ਪੰਜਵਾ। ਘਰ ਨਾਵਾ, ਇਹ ਨਾਵਾ ਉਚਾਰਨ ਕਰ। ਤਾਂ ਤੇ ਜਾਪ ਮਨਾ ਹਰ ਜਾਪ, ਜੋ ਸੰਤ ਵੇਦ ਕਹਿਤ ਪੰਥ ਗਾਖਰੋ, ਮੋਹ ਮਗਨ ਅਹੰ ਤਾਪ। ਜੋ ਸੰਤ ਵੇਦ ਕਹਿਤ, ਇਥੇ ਠਮਕ, ਪੰਥ ਗਾਖਰੋ, ਇਥੇ ਵਿਸਰਾਮ, ਮੋਹ ਮਗਨ ਅਹੰ ਤਾਪ। ਜੋ ਰਾਤੇ ਮਾਤੇ ਸੰਗ ਬਪੁਰੀ, ਮਾਇਆ ਮੋਹ ਸੰਤਾਪ। ਨਾਮ ਜਪਤ ਸੋ ਜਨ ਉਧਰੈ, ਜਿਸਹਿ ਉਧਾਰ ਹੋ ਆਪ। ਬਿਨ ਸਜਾਏ ਮੋਹ ਭੈ ਭਰਮਾ, ਨਾਨਕ ਸੰਤ ਪ੍ਰਤਾਪ।